ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਹੋਰ ਸੁਣਾਓ, ਕਿੱਦਾਂ, ਠੀਕ ਠਾਕ ਆ ਜੀ?
ਉਹ ਆਵਾਮ ਵੀ ਐਵੇਂ ਖੜੀ ਉੱਤੇ ਮੋਰੇ ਨਹੀਂ ਆ ਇਕੱਠੇ।
ਸੋ ਪਹਿਲਾਂ ਅਸੀਂ ਪਈਆਂ ਸੀ ਸਤਲੁਜ ਬੰਨ੍ਹ ਦੇ ਕੋਲ ਦੀਆਂ। ਸੋ ਹੁਣ ਅੱਜ ਅਸੀਂ ਪਹੁੰਚੇ ਸੀਗਾ ਜੀ ਮੈਂ ਧੈਂਗੜਪੁਰ, ਕਿ ਜ਼ਿਆਦਾ ਜਿੱਥੇ ਹਾਲਾਤ ਖਰਾਬ ਸੀ ਰਾਤੀ, ਕਾਫੀ ਬਹੁਤ ਜ਼ਿਆਦਾ ਰਾਤ ਹਾਲਾਤ ਖਰਾਬ ਸੀਗੇ ਅਤੇ ਕਾਫੀ ਢਾਹ ਲੱਗੀ ਹੋਈ ਸੀਗੀ।
ਕੰਮ ਕਰ ਲੈਣ ਜਾਂ ਪਿੱਛੇ
ਅਤੇ ਫਿਰ ਉੱਥੇ ਦੱਸਿਆ ਪਿੰਡ ਵਾਲਿਆਂ ਨੇ ਕਿ ਬਹੁਤ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਸਾਰੀ ਰਾਤ ਲੱਗ ਕੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਜਿਹੜੀ ਉੱਥੇ ਮੁੰਡਿਆਂ ਨੇ ਰਲ ਮਿਲ ਕੇ ਸਾਰਿਆਂ ਨੇ ਟਰਾਲੀਆਂ ਟਰੈਕਟਰਾਂ ਦੇ ਨਾਲ ਦਰੱਖਤ ਵੱਢ ਵੱਢ ਕੇ, ਥੈਲੇ ਵੱਢ ਵੱਢ ਕੇ, ਮਤਲਬ ਉੱਥੇ ਭਰ ਭਰ ਕੇ ਰੇਤੇ ਦੇ ਨਾਲ ਥੈਲੇ ਲਾਏ ਆ। ਸੋ ਲੰਗਰ ਵੀ ਚੱਲ ਰਹੇ ਆ। ਸੋ ਬਹੁਤ ਸੇਵਾਦਾਰ ਵਿਚਾਰੇ ਲੰਗਰ ਲੈ ਕੇ ਵੀ ਆਉਂਦੇ ਆ, ਲੰਗਰ ਵੀ ਚੱਲ ਰਿਹਾ ਸੰਗਤ ਲਈ ਜਿਹੜੀ ਉੱਥੇ ਕੰਮ ਕਰ ਰਹੇ ਆ। ਅਤੇ ਪ੍ਰਸ਼ਾਸਨ ਵੀ ਪਹੁੰਚੇ ਆ ਬਹੁਤ ਆ। ਦੇਖੋ ਕਿੱਦਾਂ ਟਰੈਕਟਰਾਂ ਨਾਲ ਨਾ ਦਰੱਖਤ ਖਿੱਚ ਖਿੱਚ ਕੇ ਲਿਜਾਂਦੇ ਆ ਅਤੇ ਸਿੱਟਦੇ ਆ ਵਿੱਚ। ਅਤੇ ਆਹ ਜਿੰਨੇ ਵੀ ਇਹ ਕੰਮ ਕਰਨ ਵਾਲੇ ਆ, ਸਾਰੇ ਵਰਕਰ ਨੇ, ਸਾਰੇ ਕੰਮ ਕਰਦੇ ਨੇ ਜਿੰਨੇ ਵੀ ਆ ਖੜ੍ਹੇ ਆ, ਉਹ ਪਰਲੇ ਪਾਸੇ ਵੀ ਖੜ੍ਹੇ ਆ। ਚਲੋ ਕੁਛ ਦੇਖਣ ਵੀ ਆਏ ਆ ਲੋਕ, ਦੇਖਣ ਵੀ ਬਹੁਤ ਆਏ ਆ ਦੂਰੋਂ ਦੂਰੋਂ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ ਦੇਖਣ ਵੀ ਜਾਂਦੇ ਆ ਅਤੇ ਹਾਲਾਤ ਦੇਖੇ ਕਿੱਦਾਂ ਦੇ ਆ। ਅਤੇ ਬਾਕੀ ਚਲੋ ਪਰਮਾਤਮਾ ਮਿਹਰ ਕਰੇ, ਉਹਦੇ ਅੱਗੇ ਕੋਈ ਜ਼ੋਰ ਨਹੀਂ ਗਾ, ਇਹ ਤਾਂ ਖਵਾਜਾ ਵਲੀ ਮਿਹਰ ਕਰਨ। ਬਾਕੀ ਆਪਣਾ ਸਿਆਣੇ ਕਹਿੰਦੇ ਹੀਲੇ ਦੇ ਨਾਲ ਵਸੀਲਾ ਆ, ਜੇ ਆਪਾਂ ਹੀਲਾ ਕਰਦੇ ਹਾਂ ਤਾਂ ਵਸੀਲਾ ਬਣਦਾ। ਉਹ ਦੇਖੋ ਕਿੱਦਾਂ ਖੜ੍ਹੇ ਆ ਨਾ ਸਾਰੇ ਕੰਮ ਕਰਨ ਵਾਲੇ ਆ, ਬੀਬੀਆਂ ਵਿਚਾਰੀਆਂ ਵੀ ਥੈਲੇ ਭਰੀ ਜਾਂਦੀਆਂ, ਮਿੱਟੀ ਦੀ ਟਰਾਲੀਆਂ ਆਈ ਜਾਂਦੀਆਂ ਉੱਧਰ ਸਾਈਡ 'ਤੇ, ਇੱਕ ਸਾਈਡ 'ਤੇ ਥੈਲੇ ਭਰੀ ਦੀਆਂ, ਉਹ ਫਿਰ ਟਰਾਲੀਆਂ ਦੇ ਨਾਲ ਥੈਲੇ ਲਿਆ ਲਿਆ ਕੇ ਸਿੱਟੀ ਜਾਂਦੇ ਆ। ਸੋ ਟਰੈਕਟਰਾਂ ਦੇ ਨਾਲ ਲਿਆ ਲਿਆ ਕੇ ਸਮਾਨ ਜੋ ਵੀ ਹੈਗਾ ਸਾਰਾ ਇੱਥੇ ਆਈ ਜਾਂਦਾ। ਅਤੇ ਪੁਲਿਸ ਪ੍ਰਸ਼ਾਸਨ ਵੀ ਆ ਅਤੇ ਸਾਰੇ ਜਾਣੇ, ਸਾਰਿਆਂ ਦਾ ਬਹੁਤ ਸਹਿਯੋਗ ਹੈ ਇੱਥੇ। ਵੈਸੇ ਕੰਟਰੋਲ ਕਰ ਲਿਆ ਸਥਿਤੀ ਨੂੰ, ਪਰ ਫਿਰ ਵੀ ਹਜੇ ਪਤਾ ਨਹੀਂ ਪਾਣੀ ਜਿੱਦਾਂ ਕਹਿੰਦੇ ਹੋਰ ਛੱਡਣਾ ਆ, ਫਿਰ ਥੋੜ੍ਹਾ ਜਿਹਾ ਹੋ ਜਾਂਦਾ ਖਤਰੇ ਵਾਲੀ ਗੱਲ ਆ। ਦੇਖੋ ਪਾਣੀ ਬਿਲਕੁਲ ਬੰਨ੍ਹ ਦੇ ਨਾਲ ਹੀ ਚੱਲ ਰਿਹਾ। ਉਹ ਸਾਹਮਣੇ ਠੋਕਰ ਆ, ਇੱਧਰ ਆ ਜਿੱਥੇ ਆ ਖੜ੍ਹੇ ਬਸ ਇੰਨਾ ਵਿਚਾਲਾ ਆ ਅਤੇ ਇੱਥੇ ਆ ਕੇ ਪਾਣੀ ਦੀ ਠੋਕਰ ਐਨ ਪਾਣੀ ਵੱਜਦਾ ਆ ਕੇ। ਅਤੇ ਆਹ ਸਤਲੁਜ ਦਰਿਆ ਆ ਜੀ ਅਤੇ ਪਾਣੀ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਆ, ਪਾਣੀ ਦਾ ਵਹਾਅ ਬਹੁਤ ਆ, ਪਾਣੀ ਦੀ ਰਫ਼ਤਾਰ ਵੀ ਬਹੁਤ ਆ। ਅਤੇ ਇੱਥੇ ਆਹ ਦੇਖੋ, ਆਹ ਬਸ ਜਿੱਥੇ ਆ ਜਿੰਨੇ ਜਣੇ ਖੜ੍ਹੇ ਸਮਝੋ ਇਹ ਬੰਨ੍ਹ ਦੇ ਉੱਤੇ ਹੀ ਆ, ਇਹ ਬੰਨ੍ਹ 'ਤੇ ਲੱਗਣ ਵਾਲਾ ਹੀ ਆ ਪਾਣੀ। ਅਤੇ ਬਾਕੀ ਸਾਰਿਆਂ ਨੂੰ ਮੈਂ ਰਾਤੀ ਵੀ ਬੇਨਤੀ ਕੀਤੀ ਸੀ ਹੱਥ ਜੋੜ ਕੇ ਕਿ ਜਿਨ੍ਹਾਂ ਦੇ ਪਸ਼ੂ ਆ, ਮਾਲ ਡੰਗਰ ਆ, ਉਹ ਆਲੇ ਦੁਆਲੇ ਆਪਣੇ ਬਾੜ ਜਿਹੇ ਕਰਕੇ ਇੱਦਾਂ ਰੱਖ ਅੰਦਰ ਵਿੱਚ ਖੋਲ੍ਹ ਦੇਣ ਤਾਂ ਕਿ ਪਸ਼ੂ ਬੰਨੇ ਨਾ ਰਹਿ ਬੱਝੇ ਨਾ ਰਹਿ ਜਾਣ ਪਾਣੀ ਦੇ ਵਿੱਚ। ਸੋ ਆਪਣਾ ਜ਼ਰੂਰੀ ਸਮਾਨ ਤਾਂ ਚਲੋ ਸਾਰਿਆਂ ਨੇ ਤਕਰੀਬਨ ਹੁਣ ਪਤਾ ਹੀ ਹੈ, ਸਾਰਿਆਂ ਨੇ ਰੱਖਿਆ ਹੀ ਲਿਆ ਹੋਣਾ ਸਾਰਾ ਜ਼ਰੂਰੀ ਸਮਾਨ ਜਿਹੜਾ ਹੈਗਾ। ਅਤੇ ਚਲੋ ਫਿਰ ਵੀ ਕੋਸ਼ਿਸ਼ ਹੁੰਦੀ ਹੈ ਕਿ ਚਲੋ ਇੱਕ ਦੂਜੇ ਨੂੰ ਹਰ ਕੋਈ ਬੰਦਾ ਅਪਡੇਟ ਕਰਦਾ ਅਤੇ ਜਿੰਨੇ ਜੋਗਾ ਹੁੰਦਾ। ਦੇਖੋ ਆਹ ਥੈਲੀਆਂ ਬੀਬੀਆਂ ਭਰਦੀਆਂ ਆ ਅਤੇ ਭਰੀ ਜਾਂਦੀਆਂ ਥੈਲੇ ਇੱਥੋਂ ਅਤੇ ਇੱਥੇ ਟਰੈਕਟਰਾਂ ਟਰਾਲੀਆਂ 'ਚ ਪਾ ਕੇ ਲਿਜਾਈ ਜਾਂਦੇ ਆ। ਉਹ ਦਰੱਖਤ ਦੇਖੋ ਖਿੱਚ ਖਿੱਚ ਕੇ ਲੈ ਜਾਂਦੇ ਟਰੈਕਟਰ।